ਉਹ ਕਹਿੰਦਾ ਸੀ, ਬਾਬਾ ਜੀ 2027 ਦੇ ਵਿੱਚ ਆਪਾਂ ਚੜ੍ਹਦੀ ਕਲਾ ਦੇ ਨਾਲ ਇਲੈਕਸ਼ਨ ਲੜਾਂਗੇ ਤੇ ਜਿੱਤ ਕੇ ਸਰਕਾਰ ਬਣਾਵਾਂਗੇ। ਇਹ ਦੀਪ ਸਿੱਧੂ ਦਾ ਸੁਪਨਾ ਸੀਗਾ। ਐਤਕੀ ਨਹੀਂ ਕਹਿੰਦਾ ਲੜਨੀ, ਅਸੀਂ ਗਰਾਊਂਡ ਪੱਧਰ ਤੇ ਤਿਆਰੀ ਕਰਨੀ ਹੈ। ਇੱਕ ਘੰਟਾ ਸਾਡੀ ਚਰਚਾ ਹੋਈ। ਉਹਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਸੀ। ਮੈਂ ਉਹਨੂੰ ਕਿਹਾ, ਦੀਪ ਸਿੱਧੂ ਇਲੈਕਸ਼ਨ ਦਾ ਸਮਾਂ ਚੱਲਦਾ ਹੈ, ਇਲੈਕਸ਼ਨ ਲੜੋ। ਉਹ ਕਹਿਣ ਲੱਗਿਆ, ਬਾਬਾ ਜੀ ਮੈਂ ਇਲੈਕਸ਼ਨ ਐਤਕੀ ਨਹੀਂ ਲੜਨੀ, ਜੇ ਲੜ ਗਏ ਇਲੈਕਸ਼ਨ ਲੜੀ ਮੈਂ ਹਾਰ ਜਾਊਂਗਾ, ਕਿਉਂਕਿ ਜਿਹੜੇ ਇਹ ਨੌਜਵਾਨ ਨੇ ਜਾਂ ਲੋਕ ਨੇ ਫੋਟੋਆਂ ਖਿਚਾਉਣ ਵਾਲੇ ਨੇ, ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ, ਪਰ ਇਹਨਾਂ ਨੇ ਆਪਾਂ ਨੂੰ ਵੋਟ ਨਹੀਂ ਪਾਉਣੀ। ਆ ਕਿਸਾਨ ਕਹਿੰਦਾ ਖੜ ਗਏ, ਆ ਕਿਸਾਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਹਾਡੇ ਸਾਹਮਣੇ ਆ ਦੇਖ ਲਿਓ, ਆ ਹੋ ਗਈਆਂ ਜ਼ਮਾਨਤਾਂ ਜ਼ਬਤ ਉਹਨਾਂ ਦੀਆਂ, ਇੱਕ ਨਹੀਂ ਜਿੱਤਿਆ। ਅਸੀਂ ਤਾਂ ਉਹਨਾਂ ਦਾ ਏਕਾ ਕਰਾਉਣਾ ਜਿਨ੍ਹਾਂ ਨੇ ਕਦੇ ਪੰਥ ਨੂੰ ਪਿੱਠ ਨਹੀਂ ਦਿੱਤੀ, ਜਿਨ੍ਹਾਂ ਨੇ ਪੰਥ ਦੇ ਨਾਲ ਗਰਾਰੀ ਨਹੀਂ ਕੀਤੀ। ਕਈ ਕਹਿੰਦੇ ਹੁਣ ਇਹ ਵੀ ਕਹਿੰਦਾ ਸਵਾਲ ਉੱਠਦਾ ਹੈ, ਮੈਨੂੰ ਕਹਿੰਦੇ ਨੇ ਵੀ ਇਹ ਮੋਨਾ ਘੋਨਾ ਪੰਥ ਦੀ ਗਵਾਹੀ ਕਰਦਾ ਹੈ, ਤੇ ਮੈਂ ਕਿਹਾ ਫਿਰ ਤੂੰ ਅੰਮ੍ਰਿਤ ਛਕ ਲਾ, ਇਹਨਾਂ ਦਾ ਜਵਾਬ ਦੇ ਦੇ ਭਾਈ। ਕਹਿੰਦਾ ਬਾਬਾ ਜੀ ਮੇਰੀਆਂ ਇੱਕ ਦੋ ਫਿਲਮਾਂ ਰਹਿੰਦੀਆਂ ਨੇ। ਉਹਦੇ ਮਨ ਦਾ ਇਹ ਸੰਕਲਪ ਸੀ, ਕਹਿੰਦਾ ਮੈਂ ਅੰਮ੍ਰਿਤ ਛਕੂੰਗਾ, ਗੁਰੂ ਕਿਰਪਾ ਕਰੂਗਾ, ਆ ਮੈਨੂੰ ਆ ਫਿਲਮਾਂ ਬਣਾ ਲੈਣ ਦਿਓ ਦੋ ਕੁ, ਮੈਂ ਜ਼ਰੂਰ ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਮੈਂ ਸਿੱਖੀ ਸਰੂਪ ਦੇ ਵਿੱਚ ਆਊਂਗਾ। ਇਹ ਉਹਦਾ ਮਨ ਦਾ ਬਲਬਲਾ ਮਨ ਦੇ ਵਿੱਚ ਰਹਿ ਗਿਆ। ਤੇ ਮੈਂ ਇੱਥੇ ਕਹਿਣਾ ਵੀ ਚਾਹੁੰਦਾ ਹੈ, ਸਾਡੇ ਕਈ ਲੀਡਰ ਹਉਮੈ ਲਈ ਬੈਠੇ ਨੇ, ਉਹ ਹਉਮੈ ਕਰਕੇ ਏਕਤਾ ਨਹੀਂ ਹੋ ਰਹੀ। ਉਹਨਾਂ ਦੇ ਮਨਾਂ ਦੇ ਵਿੱਚ ਹਉਮੈ ਹੈ, ਹਰੇਕ ਇਹ ਕਹਿੰਦਾ ਮੈਂ ਹੀ ਪ੍ਰਧਾਨ ਬਣਾ, ਮੇਥੋਂ ਬਿਨਾਂ ਹੋਰ ਕੋਈ ਬਣੇ ਕੋਈ ਨਾ, ਸੇਵਾ ਕਰਨ ਨੂੰ ਕੋਈ ਖਾਲਸਾ ਜੀ ਤਿਆਰ ਨਹੀਂ।
ਦੀਪ ਸਿੱਧੂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਥੋੜ੍ਹੇ ਹੀ ਸਮੇਂ ਦੇ ਵਿੱਚ ਪ੍ਰਸਿੱਧ ਹੋ ਗਏ ਸਨ, ਜਿਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਉਹਨਾਂ ਦੇ ਉੱਤੇ ਟਿਕ ਗਈਆਂ ਸਨ। ਭਾਵੇਂ ਪੰਜਾਬ ਦੀਆਂ ਸਰਕਾਰਾਂ ਹੋਣ ਜਾਂ ਫਿਰ ਪੰਜਾਬ ਦੀ ਰਾਜਨੀਤੀ ਹੋਵੇ ਜਾਂ ਫਿਰ ਕਹਿ ਲਈਏ ਦੇਸ਼ ਦੀ ਰਾਜਨੀਤੀ ਹੋਵੇ, ਉਹਨਾਂ ਨੂੰ ਲੈ ਕੇ ਜਾਂ ਫਿਰ ਜਿਸ ਤਰ੍ਹਾਂ ਉਹ ਆਪਣੇ ਵਿਚਾਰਾਂ ਨੂੰ ਲੈ ਕੇ ਇੰਟਰਵਿਊ ਦੇ ਦੌਰਾਨ ਜਾਂ ਫਿਰ ਆਪਣੇ ਭਾਸ਼ਣਾਂ ਦੇ ਵਿੱਚ ਗੱਲਬਾਤ ਕਰਦੇ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸੀ, ਤਾਂ ਕਿਤੇ ਨਾ ਕਿਤੇ ਸਾਰਿਆਂ ਦੇ ਨਿਸ਼ਾਨੇ ਤੇ ਉੱਤੇ ਸੀ, ਜਿਸ ਨੂੰ ਲੈ ਕੇ ਥੋੜ੍ਹੇ ਹੀ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ, ਪੰਜਾਬ ਦੇ ਸਮਾਜਿਕ ਧਾਰਮਿਕ ਮੁੱਦਿਆਂ ਦੇ ਵਿੱਚ ਆਪਣੀ ਵੱਖਰੀ ਛਾਪ ਛੱਡਣ ਵਾਲੇ ਦੀਪ ਸਿੱਧੂ ਨੂੰ ਲੈ ਕੇ ਅੱਜ ਬਾਬਾ ਰਾਜਾ ਰਾਜ ਸਿੰਘ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਦੀਪ ਸਿੱਧੂ ਮੇਰੇ ਬੜੇ ਨਜ਼ਦੀਕੀ ਸੀ, ਮੈਨੂੰ ਮਿਲਦੇ ਰਹਿੰਦੇ ਸਨ, ਤਾਂ ਸਾਡੀ ਇੱਕ ਮੁਲਾਕਾਤ ਹੋਈ ਸੀ। ਮੈਂ ਦੀਪ ਸਿੱਧੂ ਨੂੰ ਕਿਹਾ ਸੀ ਕਿ ਤੁਸੀਂ ਚੋਣਾਂ ਲੜੋ, ਕਿਉਂਕਿ ਉਹਨਾਂ ਨੇ 2022 ਦੀਆਂ ਚੋਣਾਂ ਇਸ ਕਰਕੇ ਲੜਨ ਤੋਂ ਇਨਕਾਰ ਕਰ ਦਿੱਤਾ ਸੀ, ਇੱਕ ਤਾਂ ਉਸ ਵਕਤ ਪੂਰੀ ਤਿਆਰੀ ਨਹੀਂ ਸੀ, ਦੂਜਾ ਧਰਾਤਲ ਦੇ ਉੱਤੇ ਇਤਨਾ ਕੰਮ ਨਹੀਂ ਹੋ ਸਕਿਆ ਸੀ। ਉਹਨਾਂ ਨੇ ਕਿਹਾ ਸੀ ਕਿ ਨੌਜਵਾਨ ਸਿਰਫ ਫੋਟੋਆਂ ਹੀ ਖਿਚਵਾਉਂਦੇ ਨੇ, ਹਾਲੇ ਇਹਨਾਂ ਨੇ ਵੋਟ ਨਹੀਂ ਪਾਉਣੀ, ਕਿਉਂਕਿ ਜਦੋਂ ਦੂਜੇ ਪਾਸੇ ਕਿਸਾਨ ਜੇ ਚੋਣਾਂ ਲੜ ਰਹੇ ਸਨ ਤਾਂ ਉਹਨਾਂ ਨੇ ਇਹ ਭਵਿੱਖਬਾਣੀ ਕੀਤੀ ਸੀ ਦੀਪ ਸਿੱਧੂ ਨੇ ਕਿ ਇਹਨਾਂ ਦੀਆਂ ਸਾਰੇ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਜੋ ਸਹੀ ਸਿੱਧ ਵੀ ਸਾਬਤ ਹੋਈ ਸੀ ਬਾਅਦ ਦੇ ਵਿੱਚ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਦੀਪ ਸਿੱਧੂ 2027 ਦੀਆਂ ਚੋਣਾਂ ਬੜੀ ਚੜ੍ਹਦੀ ਕਲਾ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ, ਧਰਾਤਲ ਦੇ ਉੱਤੇ ਜਾ ਕੇ ਤਿਆਰੀ ਕਰਕੇ ਲੜਨਾ ਚਾਹੁੰਦੇ ਸਨ। ਉਹ ਇੱਕ ਕਿਹੜੀ ਖੇਤਰੀ ਪਾਰਟੀ ਦੇ ਨਾਲ ਲੜਨਾ ਚਾਹੁੰਦੇ ਸਨ ਜਾਂ ਫਿਰ ਆਪਣੀ ਵੱਖਰੀ ਖੇਤਰੀ ਪਾਰਟੀ, ਇਹ ਤਾਂ ਫਿਲਹਾਲ ਹਲੇ ਇਸ ਦੇ ਬਾਰੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕਹੀ। ਪਰ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਕਿ ਦੀਪ ਸਿੱਧੂ ਜਿਹੜੀ 2027 ਦੀਆਂ ਚੋਣਾਂ ਲੜਨ ਲਈ ਆਪਣੀ ਤਿਆਰੀ ਕਰ ਰਹੇ ਸਨ ਜਾਂ ਫਿਰ ਜਿਸ ਤਰ੍ਹਾਂ, ਕਿਉਂਕਿ ਉਹ ਲਗਾਤਾਰ ਪੰਜਾਬ ਦੇ ਸਿੱਖ ਮਸਲਿਆਂ ਨੂੰ ਲੈ ਕੇ, ਪੰਜਾਬ ਦੀ ਰਾਜਨੀਤੀ ਨੂੰ ਲੈ ਕੇ, ਪੰਜਾਬ ਦੇ ਸਮਾਜਿਕ ਧਾਰਮਿਕ ਹਾਲਾਤਾਂ ਦੇ ਬਾਰੇ ਚਿੰਤਤ ਸਨ। ਉਹਨਾਂ ਨੂੰ ਸੀ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਖੁਦ ਆ ਕੇ ਇਸ ਜਿਹੜੀ ਪੰਜਾਬ ਦੇ ਵਿੱਚ ਜੋ ਕੁਝ ਸੰਕਟ ਚੱਲ ਰਿਹਾ, ਜੋ ਕਮਜ਼ੋਰੀਆਂ ਨੇ ਪੰਜਾਬ ਦੇ ਵਿੱਚ, ਜਾਂ ਫਿਰ ਜੋ ਪੰਜਾਬ ਦੇ ਹੱਕੀ ਮੰਗਾਂ ਨੂੰ ਲੈ ਕੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹਨਾਂ ਦੇ ਵੀ ਨੂੰ ਹੱਲ ਕਰਵਾਇਆ ਜਾ ਸਕਦਾ ਹੈ ਆਪ ਇਸ ਕੁਰਸੀ ਦੇ ਉੱਤੇ ਬਹਿ ਕੇ। ਉਸ ਦੇ ਤਹਿਤ ਹੀ ਉਹਨਾਂ ਦੇ ਵੱਲੋਂ 2027 ਦੀ ਤਿਆਰੀ ਕੀਤੀ ਜਾ ਰਹੀ ਸੀ। ਪਰ ਬੇਹੱਦ ਉਹਨਾਂ ਦੀ ਜਿਸ ਤਰ੍ਹਾਂ ਅਫਸੋਸਜਨਕ ਇੱਕ ਖਬਰ ਆਉਂਦੀ, ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਵਕਤ ਸਾਰਿਆਂ ਦੇ ਦਿਲਾਂ ਦੇ ਉੱਤੇ ਕਿਤੇ ਨਾ ਕਿਤੇ ਉਹ ਇੱਕ ਜਾਗ ਸੀ ਜਿਹੜੀ ਉਹ ਖਮੋਸ਼ ਹੋ ਜਾਂਦੀ ਹੈ। ਪਰ ਜੋ ਬਾਬਾ ਰਾਜਾ ਰਾਮ ਸਿੰਘ, ਜਿਹੜਾ ਰਾਜਾ ਰਾਜ ਸਿੰਘ ਨੇ ਬਿਆਨ ਦਿੱਤਾ, ਸਪੀਚ ਦਿੱਤੀ ਹੈ ਦੀਪ ਸਿੱਧੂ ਦੀ ਬਰਸੀ ਦੇ ਮੌਕੇ, ਆਓ ਤੁਸੀਂ ਇੱਕ ਵਾਰੀ ਉਹ ਸੁਣੋ।
ਅਸੀਂ ਢੱਕੀ ਸਾਹਿਬ ਪੜਾਅ ਲਾਇਆ ਸੀ, ਮੈਨੂੰ ਫੋਨ ਕਰਤਾ, ਬਾਬਾ ਜੀ ਆ ਜਾਓ ਮਿਲੀਏ। ਮੈਂ ਦੋਰਾਹੇ ਪਹੁੰਚ ਗਿਆ, ਅਸੀਂ ਵੀ ਚਲੇ ਗਏ ਉੱਥੇ। ਉਸੇ ਗੱਡੀ ਦੇ ਵਿੱਚ ਸਿਰਫ ਦੀਪ ਸਿੱਧੂ ਤੇ ਦਾਸ ਬੈਠਾ, ਇੱਕ ਡਰਾਈਵਰ ਸੀ ਉਹਦੇ ਨਾਲ, ਮੇਰੇ ਨਾਲ ਦੋ ਸਿੰਘ ਸੀ, ਉਹ ਬਾਹਰੇ ਖੜ ਗਏ। ਇੱਕ ਘੰਟਾ ਸਾਡੀ ਚਰਚਾ ਹੋਈ। ਉਹਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਸੀ। ਮੈਂ ਉਹਨੂੰ ਕਿਹਾ, ਦੀਪ ਸਿੱਧੂ ਇਲੈਕਸ਼ਨ ਦਾ ਸਮਾਂ ਚੱਲਦਾ ਹੈ, ਇਲੈਕਸ਼ਨ ਲੜੋ। ਉਹ ਕਹਿਣ ਲੱਗਿਆ, ਬਾਬਾ ਜੀ ਮੈਂ ਇਲੈਕਸ਼ਨ ਐਤਕੀ ਨਹੀਂ ਲੜਨੀ, ਜੇ ਲੜ ਗਏ ਇਲੈਕਸ਼ਨ ਲੜੀ ਮੈਂ ਹਾਰ ਜੂੰਗਾ, ਕਿਉਂਕਿ ਜਿਹੜੇ ਇਹ ਨੌਜਵਾਨ ਨੇ ਜਾਂ ਲੋਕ ਨੇ ਫੋਟੋਆਂ ਖਿਚਾਉਣ ਵਾਲੇ ਨੇ, ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ, ਪਰ ਇਹਨਾਂ ਨੇ ਆਪਾਂ ਨੂੰ ਵੋਟ ਨਹੀਂ ਪਾਉਣੀ। ਆ ਕਿਸਾਨ ਕਹਿੰਦਾ ਖੜ ਗਏ, ਆ ਕਿਸਾਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਹਾਡੇ ਸਾਹਮਣੇ ਆ ਦੇਖ ਲਿਓ, ਆ ਹੋ ਗਈਆਂ ਜ਼ਮਾਨਤਾਂ ਜ਼ਬਤ ਉਹਨਾਂ ਦੀਆਂ, ਇੱਕ ਨਹੀਂ ਜਿੱਤਿਆ। ਫਿਰ ਉਹਨੇ ਕਹੀ ਗੱਲ ਵੀ ਮੈਂ ਚਾਹੁੰਦਾ ਤੁਸੀਂ ਮੇਰਾ ਸਾਥ ਦਿਓ, ਅਸੀਂ ਪੰਥ ਦੇ ਏਕਾ ਕਰਾਈਏ। ਮੈਂ ਉਹਨੂੰ ਇਹੀ ਕਿਹਾ ਸੀ, ਦੀਪ ਸਿਆਂ ਮੈਂ ਤੇਰੇ ਨਾਲ ਹੈ, ਪਰ ਮੇਰੀ ਇੱਕ ਗੱਲ ਹੈ, ਅਸੀਂ ਤਾਂ ਉਹਨਾਂ ਦਾ ਏਕਾ ਕਰਾਉਣਾ ਜਿਨ੍ਹਾਂ ਨੇ ਕਦੇ ਪੰਥ ਨੂੰ ਪਿੱਠ ਨਹੀਂ ਦਿੱਤੀ, ਜਿਨ੍ਹਾਂ ਨੇ ਪੰਥ ਦੇ ਨਾਲ ਗਰਾਰੀ ਨਹੀਂ ਕੀਤੀ, ਜਿਹੜੇ ਅਜੇ ਵੀ ਪੰਥ ਦਾ ਦਰਦ ਲਈ ਬੈਠੇ ਨੇ, ਜੇ ਤਾਂ ਉਹਨਾਂ ਨੂੰ ਇਕੱਠੇ ਕਰਨਾ ਤੇਰੇ ਨਾਲ। ਉਹ ਕਹਿੰਦਾ ਉਹੀ ਗੱਲ ਹੋ ਗਈ। ਉਹਨਾਂ ਨੇ ਫਿਰ 2 4 9 ਵੀ ਲਏ, ਉਹਨਾਂ ਵਿੱਚ ਇੱਕ ਨਾਂ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ, ਉਹਨਾਂ ਨੇ ਉਹਨੂੰ ਵੀ ਕਿਹਾ, ਇੱਕ ਦੋ ਹੋਰ ਨਾਂ ਲਏ। ਮੈਂ ਕਿਹਾ ਸਹਿਮਤ ਹੈ। ਤੇ ਫਿਰ ਉਹਨੇ ਕਿਹਾ, ਮੈਂ ਕਿਹਾ ਵੀ ਕਈ ਕਹਿੰਦੇ, ਹੁਣ ਇਹ ਵੀ ਕਹਿੰਦਾ ਸਵਾਲ ਉੱਠਦਾ ਹੈ, ਮੈਨੂੰ ਕਹਿੰਦੇ ਨੇ ਵੀ ਇਹ ਮੋਨਾ ਘੋਨਾ ਪੰਥ ਦੀ ਗਵਾਹੀ ਕਰਦਾ ਹੈ। ਤੇ ਮੈਂ ਕਿਹਾ ਫਿਰ ਤੂੰ ਅੰਮ੍ਰਿਤ ਛਕ ਲਾ, ਇਹਨਾਂ ਦਾ ਜਵਾਬ ਦੇ ਦੇ ਭਾਈ। ਕਹਿੰਦਾ ਬਾਬਾ ਜੀ ਮੇਰੀਆਂ ਇੱਕ ਦੋ ਫਿਲਮਾਂ ਰਹਿੰਦੀਆਂ ਨੇ। ਉਹਦੇ ਮਨ ਦਾ ਇਹ ਸੰਕਲਪ ਸੀ, ਕਹਿੰਦਾ ਮੈਂ ਅੰਮ੍ਰਿਤ ਛਕੂੰਗਾ, ਗੁਰੂ ਕਿਰਪਾ ਕਰੂਗਾ। ਆ ਮੈਨੂੰ ਆ ਫਿਲਮਾਂ ਬਣਾ ਲੈਣ ਦਿਓ ਦੋ ਕੁ, ਮੈਂ ਜ਼ਰੂਰ, ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਮੈਂ ਸਿੱਖੀ ਸਰੂਪ ਦੇ ਵਿੱਚ ਆਉਂਗਾ। ਇਹ ਉਹਦਾ ਮਨ ਦਾ ਬਲਬਲਾ ਮਨ ਦੇ ਵਿੱਚ ਰਹਿ ਗਿਆ। ਫੇਰ ਇੱਕ ਗੱਲ ਹੋਈ ਜਿਹੜੀ ਇਲੈਕਸ਼ਨ ਦੀ ਹੈ। ਉਹ ਕਹਿੰਦਾ ਸੀ, ਬਾਬਾ ਜੀ, 2027 ਦੇ ਵਿੱਚ ਆਪਾਂ ਚੜ੍ਹਦੀ ਕਲਾ ਦੇ ਨਾਲ ਇਲੈਕਸ਼ਨ ਲੜਾਂਗੇ ਤੇ ਜਿੱਤ ਕੇ ਸਰਕਾਰ ਬਣਾਵਾਂਗੇ। ਇਹ ਦੀਪ ਸਿੱਧੂ ਦਾ ਸੁਪਨਾ ਸੀਗਾ। ਐਤਕੀ ਨਹੀਂ ਕਹਿੰਦਾ ਲੜਨੀ, ਅਸੀਂ ਗਰਾਊਂਡ ਪੱਧਰ ਤੇ ਤਿਆਰੀ ਕਰਨੀ ਹੈ। ਨੌਜਵਾਨੋ, ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ, ਆਓ ਉਸ ਦੀਪ ਨੂੰ ਜਿਹੜਾ ਆਪ ਬੁਝ ਗਿਆ ਤੇ ਲੱਖਾਂ ਦੀਪ ਜਗਾ ਗਿਆ ਹੈ, ਉਸ ਦੀ ਸੋਚ ਤੇ ਪਹਿਰਾ ਦੇਣਾ ਹੈ। ਮੈਂ ਸਮੂਹ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ। ਮੈਥੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਬੋਲਿਆ, ਚਾਹੇ ਸਾਡੀ ਜਿਹੜੀ ਪਾਰਟੀ ਆ ਵੱਖੋ ਵੱਖਰੀ ਆ, ਏਜੰਡੇ ਵੱਖਰੇ ਨੇ, ਪਰ ਜਦੋਂ ਪੰਜਾਬ ਦੀ ਪੰਥ ਦੀ ਗੱਲ ਆਵੇ ਉਦੋਂ ਅਸੀਂ ਇੱਕ ਹੋ ਜਾਈਏ। ਤੇ ਮੈਂ ਇੱਥੇ ਕਹਿਣਾ ਵੀ ਚਾਹੁੰਦਾ, ਸਾਡੇ ਕਈ ਲੀਡਰ ਹਉਮੈ ਲਈ ਬੈਠੇ ਨੇ, ਉਹ ਹਉਮੈ ਕਰਕੇ ਏਕਤਾ ਨਹੀਂ ਹੋ ਰਹੀ। ਉਹਨਾਂ ਦੇ ਮਨਾਂ ਦੇ ਵਿੱਚ ਹਉਮੈ ਹੈ, ਹਰੇਕ ਇਹ ਕਹਿੰਦਾ ਮੈਂ ਹੀ ਪ੍ਰਧਾਨ ਬਣਾਂ, ਮੇਥੋਂ ਬਿਨਾਂ ਹੋਰ ਕੋਈ ਬਣੇ ਕੋਈ ਨਾ। ਸੇਵਾ ਕਰਨ ਨੂੰ ਕੋਈ ਖਾਲਸਾ ਜੀ ਤਿਆਰ ਨਹੀਂ। ਇਸ ਕਰਕੇ ਸਾਨੂੰ ਆਪਣਾ ਆਪ ਨਿਸ਼ਕਾਮ ਹੋ ਕੇ ਜੇ ਪੰਥ ਬਚਾਉਣਾ ਹੈ, ਜੇ ਤੁਸੀਂ ਪੰਥ ਦੀ ਗੱਲ ਕਰਨੀ ਹੈ, ਫਿਰ ਸਾਨੂੰ ਇਕੱਠੇ ਹੋਣਾ ਪਵੇਗਾ। ਤੇ ਮੈਂ ਇੱਕ ਹੋਰ ਗੱਲ ਕਹਿ ਦਿਆਂ, ਇੱਕ ਛੋਟੀ ਜਿਹੀ ਕਲਿੱਪ ਉਹਦਾ ਦੀਪ ਸਿੱਧੂ ਦਾ ਚੱਲਦਾ ਹੁੰਦਾ ਹੈ, ਜਿਹੜੇ ਸਾਡੇ ਗਰੀਬ ਭਾਈਚਾਰਾ ਹੈ, ਜਿਨ੍ਹਾਂ ਨੂੰ ਦਲਿਤ ਕਹਿ ਕੇ ਸੰਬੋਧਨ ਕਰਦੇ ਆ, ਪੱਤਰਕਾਰ ਨੇ ਸਵਾਲ ਕਰਤਾ ਹੈ ਤੇ ਤੁਹਾਡਾ ਉਹਨਾਂ ਬਾਰੇ ਕੀ ਖਿਆਲ ਆ? ਉਹ ਕਹਿੰਦਾ ਦਲਿਤ ਨਾ ਕਹੋ ਉਹਨਾਂ ਨੂੰ, ਜੇ ਉਹ ਦਲਿਤ ਨੇ ਕਹਾ ਦਲਿਤ ਮੈਂ ਵੀ ਹੈ। ਦੀਪ ਸਿੱਧੂ ਨੇ ਇਹ ਕਿਹਾ ਸੀ ਮੈਂ ਵੀ ਦਲਿਤ ਹੀ ਹੈ। ਇਹਦਾ ਮਤਲਬ ਉਹ ਰਾਜ ਦੇਖਣਾ ਚਾਹੁੰਦਾ ਸੀ, ਖਾਲਸਾ ਰਾਜ, ਬੇਗਮਪੁਰੇ ਦਾ ਰਾਜ, ਹਲੀਮੀ ਰਾਜ। ਜੇ ਤੁਸੀਂ ਉਹ ਰਾਜ ਲੈ ਕੇ ਆਉਣਾ ਹੈ, ਫਿਰ ਸਾਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੀ ਸੋਚ ਤੇ।
ਤੁਹਾਨੂੰ ਦੱਸ ਦਈਏ ਕਿ ਇਸ ਵਕਤ ਵੀ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਨੂੰ ਲੈ ਕੇ ਕਈ ਧਾਰਾਵਾਂ ਜਾਂ ਕਹਿ ਲਈਏ ਕਈ ਧਿਰਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਜਿਸ ਤਰ੍ਹਾਂ ਇੱਕ ਪਾਸੇ ਤਾਂ ਭਾਈ ਅੰਮ੍ਰਿਤਪਾਲ ਦੇ ਵੱਲੋਂ ਜਿਹੜਾ ਅਕਾਲੀ ਦਲ ਬਣਾਇਆ ਗਿਆ ਉਸ ਨੂੰ ਲੈ ਕੇ ਵੀ ਚਰਚਾ ਹੈ, ਦੂਜੇ ਪਾਸੇ ਜਿਸ ਤਰ੍ਹਾਂ ਅਕਾਲੀ ਦਲ ਬਾਦਲ ਤੋਂ ਬਾਗੀ ਹੋਏ ਜਿਹੜੇ ਲੀਡਰ ਨੇ ਉਹਨਾਂ ਦੇ ਵੱਲੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਖਰਾ ਅਕਾਲੀ ਦਲ ਬਣਾਉਣ ਦੀਆਂ ਚਰਚਾਵਾਂ ਬੜੀ ਤੇਜ਼ ਨੇ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ 2027 ਦੇ ਵਿੱਚ ਜੋ ਦੀਪ ਸਿੱਧੂ ਦੇ ਵੱਲੋਂ ਸੋਚ ਸੀ ਉਹਨਾਂ ਦੀ, ਕੀ ਉਸ ਦੀ ਭਰਪਾਈ ਹੋ ਸਕਦੀ ਹੈ? ਕਿ ਉਹਨਾਂ ਦਾ ਜਿਹੜਾ ਸੁਪਨਾ ਸੀ ਕਿ ਉਹ ਪੂਰਾ ਹੋ ਸਕਦਾ ਹੈ? ਇੱਕ ਜਿਹੜੀ ਸਿੱਖ ਸ਼ਕਤੀ ਸੀ ਇੱਕ ਥਾਂ ਦੇ ਉੱਤੇ ਇਕੱਠੀ ਹੋ ਕੇ ਇੱਕ ਵੱਖਰੀ ਸਰਕਾਰ ਬਣ ਸਕਦੀ ਹੈ? ਕਿ ਕੁਝ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਹੁਣ ਭਵਿੱਖ ਦੀ ਗਰਭ ਦੇ ਵਿੱਚ ਹੈ। ਪਰ ਮੌਜੂਦਾ ਸਮੇਂ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਵੱਖੋ ਵੱਖ ਜਿਹੜੀ ਧਿਰਾਂ ਨੇ ਜਾਂ ਫਿਰ ਪਾਰਟੀਆਂ ਨੇ, ਉਹ ਪੂਰੀ ਸਰਗਰਮ ਨੇ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਪੰਜਾਬ ਦੇ ਵਿੱਚ ਹੁਣ 2027 ਤੋਂ ਪਹਿਲਾਂ ਕਿਹੜੇ-ਕਿਹੜੇ ਵੱਡੇ ਫੇਰਬਦਲ ਵੇਖਣ ਨੂੰ ਮਿਲਣਗੇ।